ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ Sanatan dharma ਦੇ ਧਾਰਮਿਕ ਸਥਾਨ ਤੇ। ਬਹੁਤ ਹੀ ਪਿਆਰਾ ਧਾਰਮਿਕ ਸਥਾਨ ਆ, ਬੜੀ ਦੂਰੋਂ ਦੂਰੋਂ ਜਿਹੜੀ ਸੰਗਤ ਆ ਉੱਥੇ ਆਉਂਦੀ ਆ। ਤੇ ਜਾ ਕੇ ਤੁਹਾਡੇ ਨਾਲੇ ਦਰਸ਼ਨ ਕਰਵਾਉਂਦੇ ਆ, ਨਾਲੇ ਕਰਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਸਾਰਾ ਕਿਹਦਾ ਮੰਦਿਰ ਆ ਉਹ ਤੇ ਕਿੱਥੇ ਵਸਿਆ ਹੋਇਆ, ਤੇ ਸਾਰੀ ਗੱਲਬਾਤ ਕਰਦੇ ਆ ਪਹੁੰਚ ਕੇ। ਤੇ ਅੱਜ ਤੁਹਾਨੂੰ ਦਿਖਾਉਣ ਲਿਆਏ ਆ ਮਾਰਕੰਡੇ ਮੰਦਿਰ ਤੇ ਨਾਲ ਦਰਿਆ ਜਿਹੜਾ ਵਗਦਾ ਮਾਰਕੰਡਾ, ਉਹਦੇ ਬਿਲਕੁਲ ਕੰਢੇ ਤੇ ਜਿਹੜਾ ਮੰਦਿਰ ਆ ਉਹ ਬਣਿਆ ਹੋਇਆ। ਤੇ ਪਟਿਆਲੇ ਤੋਂ ਲਗਭਗ ਸਥਿਤ ਆ ਇਹ 36-37 ਕਿਲੋਮੀਟਰ ਤੇ ਭੇਵੇ ਤੋਂ ਲਗਭਗ 12-13 ਕਿਲੋਮੀਟਰ ਇਸ ਮੇਨ ਰੋਡ ਤੇ ਬਣਿਆ ਹੋਇਆ। ਤੁਹਾਨੂੰ ਰੋਡ ਦਿਖਾਉਣਾ ਮੈਂ, ਇੱਥੇ ਦਰਿਆ ਵੀ ਦਿਖਾਉਣਾ। ਤੇ ਸਾਹਮਣੇ ਇਹ ਰੋਡ ਆ ਪੂਰਾ ਪਟਿਆਲਾ ਤੋਂ ਭੇਵਾ, ਤੇ ਇਹ ਪੂਰਾ ਮਾਰਕੰਡਾ ਦਰਿਆ। ਤੇ ਜਾਂਦੇ ਆ ਮੰਦਿਰ ਦੇ ਅੰਦਰ। ਸੋ ਕਰਵਾਉਂਦੇ ਆ ਤੁਹਾਨੂੰ ਦਰਸ਼ਨ ਅੱਜ ਮੰਦਿਰ ਦੇ। ਬਹੁਤ ਹੀ ਜਿਹੜਾ ਸੋਹਣਾ ਮੰਦਿਰ ਆ ਉਹ ਬਣਿਆ ਹੋਇਆ। ਵੈਸੇ ਤਾਂ ਦੂਰੋਂ ਦੂਰੋਂ ਪੰਜਾਬ, ਹਰਿਆਣਾ ਤੇ ਹੋਰ ਵੀ ਦੂਰੋਂ ਸੰਗਤ ਇੱਥੇ ਆਉਂਦੀ ਆ, ਬਹੁਤ ਵਿਜ਼ਿਟ ਕਰਦੀ ਆ, ਕਿਉਂਕਿ ਇੱਥੇ ਬਹੁਤ ਸਾਰੇ ਜਿਹੜੇ ਕੰਮਕਾਰ ਆ ਲੋਕਾਂ ਦੇ ਆ ਕੇ ਸ਼ਰਧਾ ਪੂਰੀਆਂ ਹੁੰਦੀਆਂ, ਕੰਮਕਾਰ ਚੱਲਦੇ ਆ। ਬਾਬੇ ਮਾਰਕੰਡੇ ਨੂੰ ਕੌਣ ਨਹੀਂ ਜਾਣਦਾ, ਸਭ ਨੂੰ ਪਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਉਹਨਾਂ ਦੀ ਜਿਹੜੀ ਬਾਣੀ ਦਰਜ ਆ, ਉਹ ਉਹਨਾਂ ਦਾ ਨਾਮ ਆਉਂਦਾ ਹੈ। ਤੇ ਉਹਨਾਂ ਦਾ ਕੀ ਇਤਿਹਾਸ ਆ, ਉਹਨਾਂ ਦੀ ਬੜੀ ਉਮਰ ਜਿਹੜੀ ਸੀ ਘੱਟ ਸੀ, ਤਾਂ ਉਸ ਤੋਂ ਬਾਅਦ ਚ ਫਿਰ ਜਦੋਂ ਸਾਧੂਆਂ ਦੀ ਸੰਗਤ ਕਰਦੇ ਆ ਤੇ ਜਦੋਂ ਪ੍ਰਮਾਤਮਾ ਨੂੰ ਮੰਨਣਾ ਸ਼ੁਰੂ ਕਰਦੇ ਆ, ਤਾਂ ਉਹਨਾਂ ਦੀ ਉਮਰ ਜਿਹੜੀ ਆ ਆਮ ਮਨੁੱਖ ਤੋਂ ਵੀ ਕਾਫੀ ਜ਼ਿਆਦਾ ਵੱਡੀ ਹੋ ਜਾਂਦੀ ਹੈ। ਇਹ ਮਾਂ ਕਾਲੀ ਦਾ ਦਰਬਾਰ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਵਿੱਚ ਸਾਰਾ ਕੁਝ ਬਹੁਤ ਹੀ ਸ਼ਾਨਦਾਰ ਮੰਦਿਰ ਆ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਇੱਥੇ, ਲਗਭਗ ਭੀੜ ਲੱਗੀ ਰਹਿੰਦੀ ਹੈ। ਹੁਣ ਤੁਹਾਨੂੰ ਥੱਲਿਓਂ ਦਿਖਾਤਾ, ਉੱਪਰੋਂ ਦਿਖਾਉਂਦੇ ਆ। ਬਹੁਤ ਹੀ ਯਾਰ ਆਸਾਂ ਮੁਰਾਦਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਇੱਥੇ ਆ ਕੇ, ਬਹੁਤ ਦੁਨੀਆ ਆਉਂਦੀ ਹੈ। ਦਰਸ਼ਨ ਕਰਨੇ ਚਾਹੀਦੇ ਆ। ਹਰ ਇੱਕ ਧਰਮ, ਹਰ ਇੱਕ ਮਜ਼ਹਬ ਇੱਕ ਬਰਾਬਰ ਆ।
ਤੁਹਾਨੂੰ ਬਾਹਰੋਂ ਦਿਖਾ ਦਈਏ ਥੋੜਾ ਜਿਹਾ। ਇਹ ਲੰਗਰ ਹਾਲ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਧੂਣਾ ਲੱਗਦਾ ਜੀ, ਉਹ ਵੀ ਦਿਖਾ ਕੇ ਲਿਆਉਂਦੇ ਤੁਹਾਨੂੰ। ਬਹੁਤ ਵਧੀਆ, ਜਿਹੜੀ ਇੱਕ ਸਭ ਤੋਂ ਵਧੀਆ ਚੀਜ਼ ਜਿਹੜੀ ਇੱਥੇ ਇਹ ਲੱਗਦੀ ਹੈ ਕਿ ਮੰਦਿਰ ਦੇ ਵਿੱਚ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਊਗੀ, ਹਰਿਆਲੀ ਕਿੰਨੀ ਹੈ, ਕਿ ਕਿੰਨੇ ਜ਼ਿਆਦਾ ਇੱਥੇ ਜਿਹੜੇ ਰੁੱਖ ਆ ਉਹ ਲਾਏ ਗਏ ਆ। ਨਹੀਂ ਤੇ ਅੱਜ ਦੇ ਟਾਈਮ ਦੇ ਵਿੱਚ ਤਾਂ ਰੁੱਖਾਂ ਨੂੰ ਵੱਢਣ ਦਾ ਦੌਰ ਜ਼ਿਆਦਾ ਚੱਲ ਰਿਹਾ। ਇਹ ਬਹੁਤ ਵਧੀਆ ਮੈਸੇਜ ਵੀ ਦਿੰਦਾ ਹੈ ਮੰਦਿਰ ਕਿ ਸਾਨੂੰ ਆਪਣੇ ਵਾਤਾਵਰਨ ਦਾ ਧਿਆਨ ਰੱਖਣਾ ਚਾਹੀਦਾ। ਤੇ ਲੰਗਰ ਹਾਲ ਦੀ ਤੁਹਾਨੂੰ ਇੱਕ ਗੱਲ ਦੱਸਦਾ, ਇਹ ਮੰਦਿਰ ਆ, ਮੰਦਿਰਾਂ ਦੇ ਵਿੱਚ ਜ਼ਿਆਦਾਤਰ ਕੀ ਹੁੰਦਾ, ਲੰਗਰ ਬਹੁਤ ਘੱਟ ਚੱਲਦਾ। ਤੇ ਇਸ ਏਰੀਏ ਦੇ ਵਿੱਚ, ਯਾਨੀ ਕਿ ਸਾਡੇ ਏਰੀਏ ਦੇ ਵਿੱਚ ਜਿੰਨੇ ਵੀ ਮੰਦਿਰ ਤੁਹਾਨੂੰ ਮਿਲਣਗੇ, ਇਹ ਮਾਰਕੰਡੇ ਦਾ ਮੰਦਿਰ ਆ ਰੋਡ ਦੇ ਉੱਪਰ, ਤੇ 24 ਘੰਟੇ ਲੰਗਰ ਜਿਹੜਾ, ਲੰਗਰ ਦੀ ਪ੍ਰਥਾ ਇੱਥੇ ਹੁੰਦੀ ਹੈ, ਚੱਲਦੀ ਹੈ। ਤੇ ਸੋ ਆਉਂਦੇ ਜਾਂਦੇ ਰਾਹੀ ਜਿਹੜੇ ਇੱਥੋਂ ਲੰਘਦੇ ਆ, ਹੋਰ ਵੀ ਜਿਹੜੇ ਸ਼ਰਧਾਲੂ ਆਉਂਦੇ ਮੱਥਾ ਟੇਕਣ, ਸਭ ਲੰਗਰ ਛਕਦੇ ਆ ਇੱਥੋਂ। ਚੱਲਦੇ ਆ ਜੀ ਥੱਲੇ। ਇੱਧਰ ਦੇਖੋ ਤੁਸੀਂ, ਇੱਧਰ ਬਣੀ ਹੋਈ ਆ, ਇਹ ਗੱਦੀ ਘਰ ਆ, ਜਿੱਥੇ ਮਤਲਬ ਜਿਹੜੇ ਸੇਵਾਦਾਰ, ਜਿਹੜੇ ਸ਼ਰਧਾਲੂ, ਜਿਹੜਾ ਮੁਖੀਆ ਹੁੰਦਾ ਇੱਥੋਂ ਦਾ, ਉਹ ਉਹਨਾਂ ਦਾ ਜਿਹੜੇ ਉਹ ਬੈਠਦੇ ਆ, ਉਹ ਇੱਥੇ ਬੈਠਦੇ ਆ। ਜਿਹਦੇ ਕੋਲ ਗੱਦੀ ਅੱਗੇ ਜਿਹਨੂੰ ਮਿਲਦੀ ਆ, ਇਹ ਇੱਥੇ ਜਿਹੜਾ ਵਧੀਆ ਸੇਵਾ ਕਰਦਾ, ਜਿਹੜਾ ਵਧੀਆ ਸ਼ਰਧਾਲੂ ਆ, ਗੱਦੀ ਸਿਰਫ ਉਹਨੂੰ ਮਿਲਦੀ ਆ। ਆਹ ਧੂਣਾ ਘਰ ਦੇਖੋ, ਦੇਖ ਸਕਦੇ ਹੋ ਤੁਸੀਂ ਕਿੰਨਾ ਸ਼ਾਨਦਾਰ ਬਣਾਇਆ ਹੋਇਆ। ਧਰਮ ਚਾਹੇ ਕੋਈ ਵੀ ਆ, ਸਾਨੂੰ ਹਰ ਇੱਕ ਦਾ ਜਿਹੜਾ ਸਤਿਕਾਰ ਆ ਉਹ ਕਰਨਾ ਚਾਹੀਦਾ। ਜਿਹਦੀ ਕੋਈ ਅਸਲ 'ਚ ਕੁਰਬਾਨੀ ਹੈ ਆ ਜਾਂ ਜਿਹਨੇ ਪਰਮਾਤਮਾ ਦਾ ਨਾਮ ਜਪਿਆ ਹੋਵੇ। ਪੁਰਾਣਾ ਜਿਹੜਾ ਹੁਣ ਨਵਾਂ ਧੂੰਆਂ ਘਰ ਉਹ ਆ, ਮੰਨ ਲਓ ਵੀ ਪੁਰਾਣਾ ਜਿਹੜਾ ਧੂੰਆਂ ਜਿੱਥੇ ਲੱਗਦਾ ਸੀ ਪੁਰਾਣਾ, ਉਹ ਇੱਧਰ ਆ, ਇਹ ਤੁਹਾਨੂੰ ਦਿਖਾ ਦਿੰਦੇ। ਇਹ ਕਾਫੀ ਪ੍ਰਸਿੱਧ ਆ, ਅੱਜ ਵੀ ਬੰਦ ਨਹੀਂ ਕੀਤਾ ਗਿਆ। ਇੱਥੇ ਦੀਵੇ, ਇਹ ਕੁਛ ਕੱਲ੍ਹ ਨੂੰ Janmashtami ਦਾ ਤਿਉਹਾਰ ਆ, ਉਹਦੇ ਕਰਕੇ ਵੀ ਕੁਛ ਇੱਥੇ ਵੈਸੇ ਵੀ ਸੰਗਤ ਬਹੁਤ ਵਿਜ਼ਿਟ ਕਰਦੀ ਹੈ, ਸੰਗਤ ਆਉਂਦੀ ਹੈ। ਲੰਗਰ ਘਰ ਦੀ ਤੁਹਾਨੂੰ ਗੱਲ ਦੱਸੀ ਸੀ, ਬਹੁਤ ਸੋਹਣਾ ਲੰਗਰ ਹਾਲ ਬਣਿਆ ਹੋਇਆ ਤੇ ਸੰਗਤ ਟਾਈਮ ਇੱਥੇ ਛਕਦੀ ਰਹਿੰਦੀ ਹੈ, 24 ਘੰਟੇ ਲੰਗਰ ਚੱਲਦਾ।
ਬਾਬਾ ਜੀ ਬੈਠੇ ਹੋਏ ਆ ਜਿਹੜੇ, ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਕੋਲ ਇਸ ਟਾਈਮ ਗੱਦੀ ਆ। ਬਾਕੀ ਮੰਦਿਰ ਮੈਂ ਤੁਹਾਨੂੰ ਦਿਖਾ, ਬਹੁਤ ਹੀ ਸ਼ਾਨਦਾਰ ਜਗ੍ਹਾ, ਮਾਰਕੰਡੇ ਦਰਿਆ ਦੇ ਕੰਢੇ ਤੇ, ਪਟਿਆਲੇ ਤੋਂ 35-36 ਕਿਲੋਮੀਟਰ ਤੇ ਭੇਵੇ ਤੋਂ ਬਿਲਕੁਲ ਨੇੜੇ 10-15 ਕਿਲੋ ਫਾਸਲੇ ਤੇ ਜਿਹੜਾ ਮੰਦਿਰ ਆ ਉਹ ਬਣਿਆ ਹੋਇਆ। ਸੋ ਕਰਦੇ ਹਾਂ ਸਮਾਪਤੀ। ਬਹੁਤ ਵਧੀਆ ਲੱਗਿਆ ਮੰਦਿਰ ਦੇ ਵਿੱਚ ਜਿਹੜਾ ਵਿਜ਼ਿਟ ਕਰਕੇ ਤੇ ਤੁਹਾਨੂੰ ਦਿਖਾ ਕੇ। ਤੇ ਦਿਖਾਉਣ ਦਾ ਮਕਸਦ ਇਹ ਹੁੰਦਾ ਕਿ ਜਿਹੜੇ ਗੁਰੂ ਘਰ ਹੋਣ, ਚਾਹੇ ਉਹ ਮੰਦਿਰ ਹੋਣ, ਚਾਹੇ ਉਹ ਮਸਜਿਦ ਹੋਵੇ, ਜਿੱਥੇ ਕਿਸੇ ਦੀ ਕੁਰਬਾਨੀ ਹੋਵੇ ਜਾਂ ਜਿਹੜਾ ਪ੍ਰਮਾਤਮਾ ਦੇ ਲੜ ਲੱਗਿਆ ਸੀ, ਕੋਈ ਭਗਤ ਸੀ, ਚਾਹੇ ਕੋਈ ਗੁਰੂ ਸਾਹਿਬ ਸੀ, ਚਾਹੇ ਕੋਈ ਹੋਰ ਪੀਰ ਪੈਗੰਬਰ ਸੀ, ਜਿਨ੍ਹਾਂ ਦੀ ਸੱਚੀ 'ਚ ਕੁਰਬਾਨੀ ਹੈ ਤੇ ਉਹ ਪ੍ਰਮਾਤਮਾ ਦੇ ਲੜ ਲੱਗ, ਵੀ ਤੁਸੀਂ ਵੱਧ ਤੋਂ ਵੱਧ ਉਹਨਾਂ ਥਾਵਾਂ ਤੇ ਜਾਓ ਤੇ ਜਿਹੜਾ ਜਿਹੜੇ ਧਰਮ ਨੂੰ ਮੰਨਦਾ ਉੱਥੇ ਜਾਵੇ। ਵੈਸੇ ਤਾਂ ਹਰ ਇੱਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ। ਤੇ ਸੋ ਕਰਦੇ ਹਾਂ ਸਮਾਪਤੀ ਅੱਜ ਦੀ ਵੀਡੀਓ ਦੀ ਇੱਥੇ ਹੀ। ਬਾਕੀ ਤੁਹਾਨੂੰ ਬਾਹਰ ਜਾ ਕੇ ਥੋੜਾ ਜਿਹਾ ਮਾਰਕੰਡਾ ਦਰਿਆ ਜਿਹੜਾ ਉਹ ਦਿਖਾ ਦਿੰਦਾ।